ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੁਹਾਡੇ ਸਭ ਦਾ ਸਵਾਗਤ ਆ ਤੁਹਾਡੇ ਛੋਟੇ ਭਰਾ ਦੇ YouTube channel ਤੇ। ਹੋਰ ਕੀ ਹਾਲ ਚਾਲ ਮੇਰੇ ਆ ਭੈਣਾਂ ਮਾਵਾਂ ਦੇ ਤੇ ਮੇਰੇ ਵੀਰ, ਸਦਾ ਚੜ੍ਹਦੀ ਕਲਾ 'ਚ ਰਹੋ। ਤੇ ਬਾਕੀ ਆ ਠੰਡ ਬਹੁਤ ਪੈ ਰਹੀ ਆ ਜੀ, ਠੰਡੀ ਹਵਾ ਸੀਤ ਚੱਲ ਰਹੀ ਹੈ, ਬੱਦਲ ਬਾਈ ਰਹਿ ਰਹੀ ਆ, ਧੁੰਦਾਂ ਪੈ ਰਹੀਆਂ ਤੇ ਸਾਰੇ ਠੰਡ ਕਰਕੇ ਆਪਣਾ ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਖਾਸ ਕਰਕੇ ਬੱਚਿਆਂ ਦਾ ਜ਼ਿਆਦਾ ਧਿਆਨ ਰੱਖੋ ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ। ਤੇ ਬਾਕੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਮੇਰੇ ਵੱਲੋਂ ਇਹੀ ਅਰਦਾਸ ਆ, ਸਾਰੇ ਵਾਹਿਗੁਰੂ ਸਭ ਦਾ ਭਲਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਕਾਰੋਬਾਰ 'ਚ ਵਾਧਾ ਕਰੇ ਮਹਾਰਾਜ ਸਾਰਿਆਂ ਦੇ। ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ ਜੀ, ਚੱਲੇ ਸੀ ਬਾਬਾ ਬਕਾਲਾ ਸਾਹਿਬ ਇਤਿਹਾਸਿਕ ਨਗਰ, ਤੇ ਅੱਜ ਉੱਥੇ ਹੈਗਾ ਜੀ ਟੂਰਨਾਮੈਂਟ ਤੇ ਇੱਕ ਵੱਡੇ ਐਲਾਨ ਵੀ ਹੋਣੇ ਆ ਅੱਜ। ਤੁਸੀਂ ਸਾਰੀ ਵੀਡੀਓ ਲਾਸਟ ਤੱਕ ਵੇਖਿਓ, ਤੁਹਾਨੂੰ ਇੱਕ ਸਰਪ੍ਰਾਈਜ਼ ਮਿਲੂਗਾ ਤੇ ਬਹੁਤ ਵੱਡੇ ਐਲਾਨ ਹੋਣੇ ਅੱਜ। ਵਾਹਿਗੁਰੂ ਦੀ ਕਿਰਪਾ ਨਾਲ ਬਾਬਾ ਜੀ ਮਿਹਰ ਕਰੇ ਸਾਰਿਆਂ ਦੇ। ਤੇ ਉਹ ਪਹਿਲਾਂ ਤੇ ਮੈਂ ਤੇ ਫਾਦਰ ਸਾਹਿਬ ਦੋਨਾਂ ਨੇ ਜਾਣਾ ਸੀ, ਤੇ ਫਿਰ ਚਲੋ ਸੋਚਿਆ ਵੀ ਬਾਬਾ ਜੀ ਜੀ ਦੀ ਧਰਤੀ ਤੇ, ਗੁਰੂਆਂ ਦੀ ਧਰਤੀ ਤੇ ਜਾ ਰਹੇ ਆ ਬਾਬਾ ਬਕਾਲਾ ਸਾਹਿਬ, ਤੇ ਚਲੋ ਕਿਉਂ ਨਾ ਚਲੋ ਫੈਮਿਲੀ ਨੂੰ ਵੀ ਨਾਲ ਲੈ ਜਾਂਦੇ ਆ ਤੇ ਮੱਥਾ ਟੇਕ ਕੇ ਆਉਣੇ ਆ, ਉਹ ਵੀ ਮੱਥਾ ਟੇਕ ਲੈਣਗੇ ਇਸੇ ਬਹਾਨੇ। ਤੇ ਆਪਣੇ ਹੁਣ ਅਸੀਂ ਸਾਰੀ ਫੈਮਿਲੀ ਦੇ ਨਾਲ ਚੱਲੇ ਆ ਤੇ ਤੁਸੀਂ ਲਾਸਟ ਤੱਕ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂਗੇ। ਤੇ ਸਾਰੇ ਜਾਣੇ ਤੁਹਾਨੂੰ ਤੁਹਾਡਾ ਛੋਟਾ ਭਰਾ ਅੱਜ ਜਾ ਰਿਹਾ ਆਪਣਾ ਵੀਰ ਅਨੂ ਬੁੱਢਾ ਤੇ ਉੱਥੇ ਕਬੱਡੀ ਦੇ ਮੈਚ ਵੀ ਆ ਤੇ ਐਲਾਨ ਵੀ ਹੋਣੇ ਆ ਕੋਈ, ਤੁਸੀਂ ਸਾਰੇ ਵੀਡੀਓ ਨਾਲ ਬਣੇ ਰਹੋ ਤੇ ਬਾਅਦ ਫਿਰ ਤੁਹਾਡੇ ਤੋਂ ਇਕੱਠੀਆਂ ਵਧਾਈਆਂ ਲਵਾਂਗੇ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਸਰਬੱਤ ਦਾ ਭਲਾ ਕਰੇ। ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ ਤੇ ਗੱਲਾਂ ਬਾਤਾਂ ਕਰਦੇ ਆਂ ਭਰਾਵਾਂ ਨਾਲ, ਗੱਪਸ਼ਪ ਮਾਰਦੇ ਆਂ, ਹਾਸੇ ਮਜ਼ਾਕ ਕਰਦੇ ਆਂ, ਪਲੇਅਰਾਂ ਨੂੰ ਤੁਹਾਨੂੰ ਮਿਲਾਉਣੇ ਆ, ਮਿਲਦੇ ਆਂ ਤੇ ਗੱਲਾਂ ਬਾਤਾਂ ਉਹਨਾਂ ਨਾਲ ਕਰਦੇ ਆਂ। ਸਾਰੇ ਜਾਣੇ ਤੁਸੀਂ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਆਪਣੇ ਚੈਨਲ ਤੇ ਇੱਕ ਵਿਊ ਘੱਟ ਚੁੱਕੇ ਆ, ਪਤਾ ਨਹੀਂ ਕੀ ਚੱਕਰ ਆ ਹੁਣ ਭਰਾ ਚੈਨਲ ਨਾਲੋਂ ਜਿਵੇਂ ਪਤਾ ਨਹੀਂ ਹੁਣ ਅਲੱਗ ਹੋਈ ਜਾ ਰਹੇ ਆ। ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਆਪਣੇ ਛੋਟੇ ਭਰਾ ਦੇ ਚੈਨਲ ਨੂੰ ਵੀ। ਹੁਣ ਪਤਾ ਨਹੀਂ ਮੈਨੂੰ, ਮੈਂ ਇਹ ਕਾਰਨ ਸਮਝਦਾ ਵੀ ਮੈਂ ਖੇਡਦਾ ਨਹੀਂ, ਇਸ ਕਰਕੇ ਨਹੀਂ ਹੁਣ ਭਰਾ ਸਾਡੇ ਸਾਰੇ ਵੇਂਦੇ ਵਲੌਗ ਮੇਰੇ, ਤੇ ਇਹ ਹੁਣ ਪਤਾ ਨਹੀਂ ਕੀ ਚੱਕਰ ਆ ਵੀ ਮੈਂ ਕਬੱਡੀ ਨਾਲੋਂ ਦੂਰ ਹੋਇਆ ਵਾਂ। ਸਾਰੀ ਜਿਹੜੀ ਭਰਾ ਆਪਣੇ ਕਬੱਡੀ ਕਰਕੇ ਚਾਹਣ ਵਾਲੇ ਆਪਾਂ ਨੂੰ ਪਿਆਰ ਕਬੱਡੀ ਕਰਕੇ ਹੀ ਕਰਦੇ ਆ। ਤੇ ਮੇਰੀ ਇਹੋ ਬੇਨਤੀ ਆ, ਸਾਰੇ ਜਣੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵਿਊ ਵਧਾ ਦਿਓ ਇੱਕ ਵਾਰੀ ਫੇਰ ਪਹਿਲਾਂ ਵਾਂਗੂ ਚੈਨਲ ਕਰ ਦਿਓ ਭਰਾ ਦਾ। ਕਿਰਪਾ ਕਰੇ ਬਾਬਾ ਤੁਹਾਡੇ ਤੇ। ਤੇ ਅੱਜ ਆਪਾਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ, ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਸਾਰੇ ਪਲੇਅਰਾਂ ਨਾਲ ਮਿਲਾਉਣੇ ਆ। ਅਨੂ ਬੁੱਢੇ ਥੇ ਨੂੰ ਉੱਥੇ ਨਾਲ ਆਪਣਾ ਜੱਸਾ ਵਜੀਰਪੁਰ ਵਾਲਾ, ਜਿਹੜੇ ਆਪਣੀ ਟੀਮ ਦੇ ਪਲੇਅਰ ਆ, ਉਹਨਾਂ ਸਾਰਿਆਂ ਨਾਲ ਤੁਹਾਨੂੰ ਮਿਲਾਉਣੇ ਆ। ਬਾਕੀ ਆਪਣੇ ਦਿਨ ਰਹਿ ਗਏ ਆ ਜੀ ਬਸ ਦੋ ਵੀਕ, ਦੋ ਵੀਕ ਹੋਰ ਵੇਟ ਕਰ ਲਓ ਜਿਹੜੇ ਮੇਰੇ ਭਰਾ ਮੈਨੂੰ ਪਿਆਰ ਕਰਦੇ ਆ। ਬਸ ਦੋ ਵੀਕ ਤੱਕ ਆਪਾਂ ਗਰਾਊਂਡਾਂ 'ਚ ਦੁਬਾਰਾ ਆ ਰਹੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਬੜੀ ਬੇਸਬਰੀ ਨਾਲ ਤੁਸੀਂ ਉਡੀਕ ਕਰ ਰਹੇ ਹੋ ਤੇ ਤੁਹਾਡਾ ਭਰਾ ਛੋਟਾ ਗਰਾਊਂਡਾਂ 'ਚ ਆ ਰਿਹਾ ਹੌਲੀ ਹੌਲੀ ਕਰਕੇ। ਪਰ ਇਹ ਇੱਕ ਮੇਰੇ ਵੀ ਰਿਕੁਐਸਟ ਆ ਸਾਰੇ ਭਰਾ, ਇਹ ਨਾ ਕਿ ਉਹ ਵੀ ਅੱਜ ਆਇਆ ਤੇ ਅੱਜ ਹੀ ਸਾਰੇ ਪਲਟਾ ਦੇ ਫੜਦੇ ਜਾਂ ਫਿਰ ਪਾਈ ਜਾਵੇ ਜਾਂ ਮਾੜਾ ਖੇਡਿਆ ਵਾ, ਲਾਂਭੇ ਨਾ ਦਿਓ ਮੇਰੇ ਵੀਰ। ਭਰਾ ਨੂੰ ਬਸ ਅਸੀਸਾਂ ਤੇ ਤੁਹਾਡੀ ਦੁਆਵਾਂ ਦੀ ਲੋੜ ਆ, ਹੋਰ ਕੁਝ ਨਹੀਂ ਚਾਹੀਦਾ। ਬਸ ਸਪੋਰਟ ਕਰਿਓ ਤੇ ਹੌਸਲਾ ਵਧਾਇਓ, ਹੌਲੀ ਹੌਲੀ ਸਾਰਾ ਕੁਝ ਕਰਾਂਗੇ। ਤੇ ਇਹ ਨਾ ਹੋਵੇ ਤੁਸੀਂ ਪਹਿਲੇ ਦਿਨ ਮੈਚ 'ਤੇ ਮੈਂ ਜਾਵਾਂ ਤੇ ਬਾਅਦ 'ਚੋਂ ਆ ਕੇ ਕਹਿਣ ਲੱਗ ਪਓ ਵੀ ਯਾਰ ਜੱਫਾ ਨਹੀਂ ਕੋਈ ਲਾਇਆ ਤੂੰ ਤੇ ਲੱਗਾ ਨਹੀਂ ਕਿਸੇ ਨੂੰ, ਟੱਚ ਨਹੀਂ ਲੈਂਦਾ, ਸਾਡਾ ਦਿਲ ਟੁੱਟ ਗਿਆ, ਅਸੀਂ ਮੈਚ ਵੇਖਣ ਗਏ ਹਾਂ ਜਾਂ ਲਾਈਵ ਦੇ ਰਹੇ ਸੀ, ਤੂੰ ਕੁਝ ਕੀਤਾ ਨਹੀਂ ਆ। ਤੇ ਤੁਹਾਨੂੰ ਪਤਾ ਵੀ ਇੰਜਰੀ ਤੋਂ ਬਾਅਦ ਛੇ ਮਹੀਨਿਆਂ ਤੋਂ ਬਾਅਦ ਮੈਂ ਦੁਬਾਰਾ ਗਰਾਊਂਡ 'ਚ ਆ ਰਿਹਾ ਵਾਂ। ਹੌਲੀ ਹੌਲੀ ਕਰਕੇ ਸਾਰਾ ਕੁਝ ਠੀਕ ਹੋਊਗਾ, ਤੁਹਾਡੀਆਂ ਆਸਾਂ ਤੇ ਉਮੀਦਾਂ 'ਤੇ ਖਰੇ ਉਤਰਾਂਗੇ ਹੌਲੀ ਹੌਲੀ, ਵਾਹਿਗੁਰੂ ਕਿਰਪਾ ਕਰੇ। ਤੇ ਅਣੂ ਦਾ ਫੋਨ ਵੀ ਆ ਗਿਆ ਵਿੱਚ, ਬਸ ਵੇਟ ਹੋ ਰਹੀ ਮੁੰਡੇ ਨੂੰ ਤੇ ਆਪਾਂ ਚੱਲੇ ਆ ਸਾਰੇ ਫੈਮਿਲੀ ਨਾਲ। ਤੇ ਮੈਚ ਪਹਿਲਾ ਮੈਚ ਆਪਣੇ ਨਾਨਕੇ ਆ, ਮੇਰੇ ਨਾਨਕੇ ਖੁਸ਼ਕੀਪੁਰ ਝੰਡੇਰ ਵੀ ਆ। ਉਹ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਆਪਣੇ ਦੋਨੋਂ ਜਗ੍ਹਾ ਨਾਨਕੇ ਇਸ ਕਰਕੇ ਕਹਿੰਦੇ ਵੀ ਜਿਵੇਂ ਮੇਰੇ ਮੰਮੀ ਖੁਸ਼ਕੀਪੁਰ ਰਹੇ ਆ, ਉਹਦਾ ਕਰਕੇ ਆਪਣੇ ਨਾਨਕੇ ਖੁਸ਼ਕੀਪੁਰ ਵੀ ਆ ਤੇ ਚ ਉੱਦਾਂ ਮੇਰੇ ਨਾਨਕੇ ਵੈਸੇ ਹੈਗੇ ਝੰਡੇਰ ਮਹਾਂਪੁਰਖਾਂ ਫਤਿਹਾਬਾਦ ਲਾਗੇ ਆ। ਤੇ ਪਹਿਲਾ ਮੈਚ ਆਪਾਂ ਆਪਣੇ ਨਾਨਕਿਆਂ ਤੋਂ ਸ਼ੁਰੂਆਤ ਕਰ ਰਹੇ ਹਾਂ ਸੀਜ਼ਨ ਦੀ, ਵਾਹਿਗੁਰੂ ਕਿਰਪਾ ਕਰੇ। ਤੇ ਸਾਰੇ ਮੈਚ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦਿਖਾਏ ਸੀ, ਜਿਹਨੇ ਨਹੀਂ ਵੇਖੀ ਵੀਡੀਓ ਇਸ ਤੋਂ ਪਹਿਲਾਂ ਜਿਹੜਾ ਮੈਂ ਵਲੌਗ ਪਾਇਆ ਉਹਦੇ ਵੇਖ ਲਿਓ, ਜਿਹੜਾ ਪੂਰੀ ਡਿਟੇਲ ਦਿੱਤੀ ਆ ਵੀ ਕਿੱਥੇ ਕਿੱਥੇ ਮੈਚ ਅਗਲੇ ਆਪਾਂ ਖੇਡ ਰਹੇ ਆ, ਕਿੰਨੀ ਤਰੀਕ ਨੂੰ ਆ ਤੇ ਕਿੱਥੇ ਮੈਚ ਆਪਣਾ, ਸਾਰਾ ਉਹਦੇ ਵਿੱਚ ਵੀਡੀਓ 'ਚ ਦੱਸਿਆ ਵਾ। ਸਾਰੇ ਜਣੇ ਵਲੌਗ ਜ਼ਰੂਰ ਦੇਖਿਓ ਮੇਰਾ ਪਹਿਲਾਂ। ਤੇ ਚੱਲਦੇ ਹਾਂ ਹੁਣ ਆਪਾਂ ਮੈਚ 'ਤੇ, ਤੇ ਬਾਕੀ ਤੁਹਾਨੂੰ ਮੈਚਾਂ ਦੀ ਡਿਟੇਲ ਬਾਰੇ ਸਾਰਾ ਪਤਾ ਲੱਗ ਜਾਊਗਾ, ਪਹਿਲੀ ਵੀਡੀਓ ਵੇਖ ਲਿਓ ਸਾਰੇ ਜਣੇ, ਉਹਦੇ ਵਿੱਚ ਆਪਾਂ ਮੈਚ ਸਾਰੇ ਗਿਣਾਏ ਹੋਏ ਆ। ਤੇ ਤੇਈ ਤਰੀਕ ਨੂੰ, ਤੇਈ ਜਨਵਰੀ ਨੂੰ ਬਸੰਤ ਵਾਲੇ ਦਿਨ ਆਪਾਂ ਖੇਡ ਰਹੇ ਹਾਂ ਜੀ ਖੁਸ਼ਕੀਪੁਰ ਰਈਏ ਨੇੜੇ ਪਹਿਲਾ ਮੈਚ, ਉੱਥੋਂ ਸ਼ੁਰੂਆਤ ਕਰਾਂਗੇ ਬਾਬੇ ਦੀ ਕਿਰਪਾ ਨਾਲ। ਤੇ ਸਾਰੇ ਜਣੇ ਜ਼ਰੂਰ ਦੇਖਿਓ। ਤੇ ਆਓ ਚੱਲੀਏ ਫਿਰ ਆਪਾਂ ਬਾਬਾ ਬਕਾਲਾ ਸਾਹਿਬ। ਲਓ ਜੀ ਬਾਬਾ ਬਕਾਲਾ ਸਾਹਿਬ ਆ ਗਏ ਆਪਾਂ ਗੁਰਦੁਆਰਾ ਸਾਹਿਬ। ਤੇ ਕੋਈ ਨਵਾਂ ਟਰੈਕਟਰ ਲੈ ਕੇ ਆਇਆ ਮੇਰਾ ਵੀਰ ਮੱਥਾ ਟੇਕਣ ਬਾਬੇ ਦੇ ਟਰੈਕਟਰ। ਹਾਂਜੀ, ਆਪਣਾ ਨਹੀਂ ਆ, ਕਿਸੇ ਦਾ ਏ। ਸੁਖਮਨ ਕਹਿੰਦਾ ਆਪਣਾ ਆ। ਤੇ ਅਵੇ ਬਸ ਆਪਾਂ ਚੱਲੇ ਆ ਅੰਦਰ, ਹੁਣ ਦਰਸ਼ਨ ਕਰਨੇ ਆ ਵਾਹਿਗੁਰੂ ਦੇ। ਇਹ ਦੇਖੋ ਅੰਦਰ ਜਾ ਕੇ ਮੱਥਾ ਟੇਕਦੇ ਆ, ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰਿਆਂ ਨੂੰ। ਵਾਹਿਗੁਰੂ ਸਤਨਾਮ ਸ਼੍ਰੀ
ਪਾਪਾ, ਪਾਪਾ, ਉਹ ਉਹਨਾਂ ਦਾ ਹਾਊਸ ਆਵੇ।
ਹਾਂਜੀ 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 ਜਾਂਦੇ ਆਪਾਂ। ਵਾਹਿਗੁਰੂ।
ਤੂੰ ਸਚ ਸੁਖ ਅੰਤ ਨ ਆਵੈ ਸੋ ਜਨ। ਸਭੋ ਨਾਮ ਆਪਣਾ ਸੁਣ ਲੈ ਮਨ ਪਾਏ, ਸਭ ਲਹਿਰੀ ਕਰਾਹੂ। ਕਿਮਾ ਸੱਚ ਸੁਖ ਪਾਏ, ਕਰਜ ਖਰਾ ਤਨ ਧਿਆਨ ਤੂੰ। ਮਿਲ ਪ੍ਰੀਤਮ ਸੁਖ ਪਾਏ, ਆਮਨ ਸਗਲ ਨਾ ਬਲਹਾਰ। ਨਾਨਕ ਗੁਰਮੁਖ ਪਾਈ ਜੈ ਹਰ ਸਿਉ ਪ੍ਰੀਤ ਪਿਆਰ।
ਹਾਂਜੀ।
ਸਹਿਜ ਸੁਭਾਏ, ਵਿਦਿਆ ਖੇਲੇ ਥਾਪ ਲਾਏ ਆਨੰਦ ਲਾਈ।
ਹਾਂਜੀ।
ਚਾਚੂ ਵਾਲੀਏ ਦੇ ਬੈਗ ਦੇ ਉੱਤੇ ਆਵੇਗਾ ਅਲੀ ਪੱਤਣ ਅਗਲੇ ਹਾਫ ਦੇ ਵਾਸਤੇ, ਠੀਕ ਹੈ? Thank you. ਅਗਲੀ ਕਬੱਡੀ ਪੈ ਰਹੀ ਹੈ ਵੀਰੇ, ਕਰੋ ਗੱਲ।
ਲਓ ਸਾਹਮਣੇ ਇਸ ਵੇਲੇ ਸ਼ੰਕਰ ਕਹਿੰਦੇ ਪੁਆਇੰਟ ਦੇ ਵਾਧੇ ਕਰਦਾ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਰੇਡ ਮਿਸਟਰ ਭਿੰਡਰਾ ਫੇਰ ਕਹਿੰਦੇ ਵਾਧਾ ਹੈ ਮੇਰੇ ਮਿੱਤਰੋ। ਇੱਕ ਪਾਸੇ ਹੁਣ ਵੇਖਦੇ ਆ ਐਨ ਕਹਿੰਦੇ ਗੱਭਰੂ ਤਿਆਰ ਹੈ, ਚਾਰਾਂ ਜਾਫੀਆਂ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਉਂਦਾ ਤੇ ਲਾ ਹਿੱਕ ਵਿੱਚ ਟੱਚ।
ਬੱਲੇ ਬੱਲੇ ਕਰਵਾਉਂਦਾ। ਇਧਰ ਛੋਟਾ ਜਿਹਾ ਗੱਭਰੂ ਆਇਆ, ਇੱਕ ਹੱਥ ਦੇ ਵਿੱਚ ਮੇਰਾ ਖਿਆਲ ਹੈ ਬਾਪੂ ਤੋਂ ਜਿੱਦ ਕਰਕੇ ਇਹ ਕਾਰ ਮੰਗਵਾਈ ਹੈ। ਚੋਲੇ ਵਾਲਾ ਕਹਿੰਦੇ ਅਰਸ਼ ਪੁੱਜਿਆ ਔਰ ਪਿੱਛੇ ਪਿੱਛੇ ਸਰਦਾਰ ਕੁਲਵੰਤ ਸਿੰਘ ਜੀ ਆਏ ਹੈ ਔਰ ਨਾਲ ਪੈਂਦੀਆਂ ਨੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੁਰਲਾਲ ਸੋਹਲ ਪਿੰਡ ਹੈ, ਸੈਣ ਭਗਤ ਜੀ ਦੀ ਜਨਮ ਭੂਮੀ ਹੈ, ਝਬਾਲ ਦਾ ਇਲਾਕਾ ਹੈ, ਬਾਬਾ ਬੁੱਢਾ ਜੀ ਦੀ ਧਰਤੀ ਮੇਰੇ ਮਿੱਤਰੋ। ਤਾਂ ਦਿੱਤਾ ਜਾ ਰਿਹਾ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਕੀ ਰਮਦਾਸ ਕਿ ਖੀਰਾਂ ਵਾਲੀਏ ਬੁਲਟ ਨੂੰ ਲੋਕੀ ਅੱਜ ਕੱਲ ਦੁੱਗ ਦੁੱਗ ਕਹਿੰਦੇ, ਮਿੱਤਰਾਂ ਦੇ ਕੱਪ ਤੇ ਕਹਿੰਦੇ ਵੇਖ ਲਲਕਰੇ ਪੈਂਦੇ। ਇੱਕ ਪਾਸੇ
ਇਹ ਕਬੱਡੀ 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 ਤੇ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਦੀਪਕ ਬੁਰਜੀ ਵਾਲਾ ਫੇਰ ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਇੱਕ ਪਾਸੇ ਇੰਦਰ ਹੈ, ਤਲਵੰਡੀ ਦਾ ਪਿੰਡ ਹੈ, ਮੁੰਡੇ ਨੇ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਦੋ ਟਰੈਕਟਰ ਜਿੱਤੇ।
ਉੱਪਰ ਦੀਆਂ ਦੋ ਕਬੱਡੀਆਂ ਦੀ ਤੇ ਪੰਜ ਹਜ਼ਾਰ ਰੁਪਇਆ
ਵਾਲਾ ਕਾਲਾ ਖੜਾ, ਪਰ ਇਧਰਲੇ ਪਾਸੇ ਸ਼ਰਮਾ ਡੱਗੋ ਰਮਾਣੇ ਵਾਲਾ।
ਸਾਡਾ ਵੀ ਨੌਕਰੇ ਤੋਂ ਅਜੇ ਤੌਰ ਤੇ ਪੁੱਜਾ ਹੋਇਆ, ਜਿੱਥੇ ਬੱਗੇ ਪੱਡੇ ਹੋਣਾ ਦੀ ਸਰਦਾਰ ਗੁਰਲਿਆਣ ਸਿੰਘ ਜੀ ਪੰਡੇ ਦੇ ਪਰਿਵਾਰ ਦੀ ਸਰਕਾਰ ਦੇ ਯੋਗ। ਲਓ ਸਾਹਮਣੇ ਬੱਲਾ ਇਕੱਠਿਆ ਹੋਇਆ,
ਲਓ ਸਾਹਮਣੇ ਬੱਲਾ ਤੇ ਹੀਰਾ ਇਸ ਵੇਲੇ ਟੱਕਰ ਸਿਰੇ ਦੀ ਦੋਨਾਂ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ।
ਖੇਡਣਾ ਕਦੋਂ ਸ਼ੁਰੂ ਕਰਨਾ ਹੈ?
ਕੋਈ ਕੀ ਪਰ ਨਾਨਕਿਆਂ ਤੋਂ ਸ਼ੁਰੂ ਕਰਨਾ ਅੰਕਲ ਜੀ, ਬਹੁਤ ਬਹੁਤ ਧੰਨਵਾਦ। ਤੇ ਆਹ ਵੇਖ ਸਾਡਾ ਇਹ ਇਕੱਠੇ ਹੀ ਮੇਰੇ ਵੀਰੋ ਕਈ ਵਾਰੀ ਮਿਹਨਤ ਵੀ ਕਰਦੇ ਆ। ਆਹ ਅਨੂ ਬੁੱਢਾ ਥੇ ਹੈ, ਇਹਨਾਂ ਮੇਰੇ ਵੀਰੋ ਮੱਲਾਂ ਦੇ ਲਈ ਮਾਨ ਸਨਮਾਨ ਜਿਹੜਾ ਅਗਲੇ ਸਾਲ ਤੀਸਰੇ ਗੋਲਡ ਕਬੱਡੀ ਕੱਪ ਤੇ ਚੋਲੇ ਵਾਲੇ ਅਰਸ਼ ਦੇ ਲਈ। ਤੇ ਮੇਰੇ ਮਿੱਤਰੋ ਇਧਰ ਅਨੂ ਬੁੱਢਾ ਥੇ, ਇਹਨੂੰ ਕਹਿੰਦੇ ਲੜਾਕੂ ਜਹਾਜ਼। ਮੈਂ ਕਿਹਾ ਯਾਰ ਕੋਈ ਨਾਂ ਥੋੜਾ ਜਿਹਾ ਹੋਰ ਆਪਾਂ ਚੇਂਜ ਕਰੀਏ। ਲੈ ਵੀ ਭੁੱਲਰ ਭਰਾਵੋ, ਆਓ ਇਧਰਲੇ ਪਾਸੇ ਨਵਰੂਪ ਤੇ ਜਗਰੂਪ ਭੁੱਲਰ ਹੋਣਾ ਵੱਲੋਂ, ਮੇਰੇ ਵੀਰੋ ਭੁੱਲਰ ਬ੍ਰਦਰ ਵੱਲੋਂ ਅਗਲੇ ਸਾਲ ਮੇਰੇ ਮਿੱਤਰੋ ਅਰਸ਼ ਦਾ ਤੇ ਨਾਲ ਕਿਹੜੇ ਅਨੂ ਬੁੱਢਾ ਥੇ ਵਾਲੇ ਦਾ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਹੋਵੇਗਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਮੁਬਾਰਕਬਾਦ ਆ, ਬਹੁਤ ਬਹੁਤ ਸਤਿਕਾਰ ਆ ਭਰਾਵਾਂ ਦਾ। ਲੈ ਵੀ ਖੋਜਕੀਪੁਰ ਤੇਰੇ ਰੌਣਕਾਂ ਨਾਨਕਿਆਂ ਦੇ ਵਿੱਚ ਲਾਵਾਂਗੇ ਸੋਹਣਿਆ। ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸਤਿਕਾਰ ਹੈ। ਆਓ ਜੀ ਜੁੜੀਏ ਖੇਡ ਕਬੱਡੀ ਦੇ ਇਸ ਵੱਡੇ ਮੈਚ ਦੇ ਨਾਲ। ਤੇ ਖੇਡ ਕਲੱਬ ਦੇ ਹਿੱਸੇ ਜੱਜਾ ਹੈ ਬਾਰਾਂ ਘੰਟੇ ਹਾਕੀ ਓਲੰਪਿਕ ਦੇ ਸਰਕਾਰ ਨੂੰ ਮਾਪਿਆਂ ਦਾ ਮਾਨ ਸਨਮਾਨ ਕੀਤਾ ਜਾਣਾ ਹੈ। ਇਹ ਵੱਡੀ ਗੱਲ ਆ ਵੀ ਕਬੱਡੀ ਦਾ ਮੇਲਾ ਚੱਲ ਰਿਹਾ ਹੈ ਔਰ ਹਾਕੀ ਓਲੰਪਿਕ ਦਾ ਮੇਰੇ ਵੀਰੋ ਸਰਕਾਰ ਦੇ ਮਾਪਿਆਂ ਦਾ ਮਾਨ ਸਨਮਾਨ ਹੋਣਾ ਹੈ। ਸਰਕਾਰ ਤਾਂ ਸ਼ਖਸੀਅਤ ਸਾਰੀਆਂ ਸਟੇਜ ਤੇ ਬਿਰਾਜਮਾਨ ਹੈ। ਲਓ ਇੱਕ ਪਾਸੇ ਵਿੱਕੀ ਹਰੀਕੇ ਵਾਲਾ ਔਰ ਦੂਜੇ ਪਾਸੇ ਵੇਖਣਾ ਵੀ ਪੁਆਇੰਟ ਹੈ ਰੇਡਰ ਦੇ ਹਿੱਸੇ ਜਾ ਰਿਹਾ ਹੈ।
ਮੁੰਡਾ ਬ੍ਰਾਂਡਡ ਖਿਡਾਰੀ ਹੈ। ਲੈ ਵੀ ਉਹਨੂੰ ਆਹ ਕੋਈ ਕਬੱਡੀ ਤੇ ਟੱਗੋ ਵਾਲਾ ਪੱਟਾ ਤੇ ਐਨ ਥਾਪੀਆਂ ਮਾਰਦਾ ਫਿਰਦਾ। ਹੁਣ ਕਿਹੜਾ ਮਾਈ ਦਾ ਲਾਲ ਕਰਦਾ ਕਮਾਲ, ਰਾਹ ਵੇਖਾਂਗੇ ਇਸ਼ਾਰਾ ਏ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਏ ਇੱਥੇ ਗੁੰਡੇ ਗੁੰਡੇ ਤਾੜੀਆਂ ਨੇ ਸਾਰਾ ਹੀ ਮੈਦਾਨ ਹੈ। ਜਦੋਂ ਕੋਈ ਵਧੀਆ ਜਿਹਾ ਜੱਫਾ ਲੱਗਦਾ, ਜਦੋਂ ਕੋਈ ਧਾਰੀ ਰੇਡ ਪਾ ਕੇ ਆਉਂਦਾ ਤੇ ਆਪ ਸਾਰੇ ਜਵਾਨ ਸਾਹਿਬ ਜਦ ਤਾੜੀਆਂ ਵੱਜਦੀਆਂ ਨੇ ਤੇ ਮੇਲੇ ਦਾ ਮਾਹੌਲ ਜਿਹਾ ਬਣ ਜਾਂਦਾ ਹੈ। ਆਹ ਵੇਖਾਂਗੇ ਸੁੱਖੇ ਦੀ ਰੇਡ ਤੇ ਸਾਹਮਣੇ ਨਹੀਂ ਆਉਂਦੀ ਹੈ ਕਰਨਾ ਪੁੱਤ, ਪਰ ਅਗਲੇ ਪਾਸੇ ਨੰਬਰ ਜਿਹੜਾ ਧਾਰੀ ਦੇ ਹੈ। ਅਗਲੀ ਰੇਡ ਦੋਨੋਂ ਦੇ ਮੈਦਾਨ ਵਿੱਚ ਗੁਰਲਾਲ ਤੇ ਬੋਲ ਜਵਾਨ ਸਾਹਿਬ ਦੇ।
ਕੀ ਕਰਦਾ?
ਗੁਰਲਾਲ ਸਠਿਆਲੇ ਵਾਲੇ ਡਿੰਪਲ ਹੋਣੀ ਵੀ ਸਾਡੇ ਵੀਰ ਚੇਚੇ ਤੌਰ ਤੇ ਪੁੱਜੇ ਹੋਏ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ।
ਜੀਭ ਤੋੜ ਕੇ,
ਵੱਡੇ ਖੇਡ ਮੇਲੇ ਹੋਏ ਆ ਸਠਿਆਲੇ ਦੇ ਵਿੱਚ ਵੀ। ਮਨੀ ਟੀਵੀ ਦੇ ਮਾਲਕ ਸਾਹਿਬ ਸਿੰਘ ਹੋਣਾ ਦਾ ਸਨਮਾਨ ਵੀ ਕਰਨਾ ਦੀ ਸ਼ੋਭ ਪ੍ਰਾਪਤ ਧਰਤੀ, ਪਹਿਲਵਾਨਾਂ ਦੀ ਧਰਤੀ।
ਜੀਭ ਤੋੜ ਕੇ ਵਿਖਾਉਂਦੇ ਆ। ਇਧਰ ਸੋਲਾਂ ਵਾਲਾ ਵੇਰਿਆ ਫਿਰਦਾ ਗਰਲਾਲ ਸੋਲ।
ਆਓ ਸਾਹਮਣੇ ਗੁਰਲਾਲ ਨਵਰੂਪ ਜੀ ਪੰਜ ਹਜ਼ਾਰ ਰੁਪਇਆ ਜਿਹੜਾ ਇੰਦਰ ਦੇ ਲਈ ਬਣੀ ਹੈ, ਛੇ ਹਜ਼ਾਰ ਦਾ ਜੱਫਾ ਜਿਹੜਾ ਇੰਦਰ ਤਲਵੰਡੀ ਵਾਲੇ ਦਾ ਲੱਗਿਆ ਹੈ। ਪਰ ਮੈਂ ਫਿਰ ਬੇਨਤੀ ਕਰਦਾ ਵੀ ਥੋੜਾ ਜਿਹਾ ਗਰਾਊਂਡ ਕਲੀਅਰ ਕਰੀਏ।
ਕੀ ਹਾਲ?
ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਿਰਫ ਇੱਕ ਕਬੱਡੀ ਹੈ ਜਿਹਦੇ ਚੱਲਦੇ ਮੈਚ ਦੇ ਵਿੱਚ ਐਕਸਟਰਾ ਬੰਦੇ ਖੜਦੇ ਹੈ, ਬਾਕੀ ਸਾਰੀਆਂ ਖੇਡਾਂ ਦੇ ਵਿੱਚ ਮੇਰੇ ਲਈ ਸਿਰਫ ਮੱਲੇ ਹੁੰਦੇ ਆ।
ਹਾਂਜੀ, ਬਲਾਸ ਵਾਲਾ ਕੌਣ ਕਹਿੰਦਾ? ਬਲਾਸ ਵਾਲਾ ਸੁਖਮਨ ਆਂਦਾ, ਬਲਾਸ ਵਾਲਾ ਸੁਖਮਨ,
ਸੋ ਆਪਾਂ ਇਹਨੂੰ ਅਨੁਸ਼ਾਸਨ ਦੇ ਵਿੱਚ ਲੈ ਕੇ ਆਈਏ। ਮੈਂ ਜ਼ਿਆਦਾ ਬੋਲੂੰਗਾ ਤੇ ਫਿਰ ਅਗਲਾ ਕਹਿੰਦਾ ਯਾਰ ਪਤਾ ਨਹੀਂ ਓਵਰ ਕਰੀ ਜਾਂਦਾ।
ਬਲਾਸ ਵਾਲਾ ਸੁਖਮਨ ਆ।
ਮੈਂ ਵਾਰ-ਵਾਰ ਬਹੁਤ ਬੇਨਤੀਆਂ ਕੀਤੀਆਂ ਗਰਾਊਂਡ ਦੇ ਵਿੱਚ ਐਕਸਟਰਾ ਬੰਦੇ ਆ ਕੇ ਜਿਹੜੇ ਬਾਹਰ ਦੇ ਦਰਸ਼ਕ ਨੇ ਜਾਂ ਲਾਈਵ ਦੇਖਣ ਆਉਂਦੇ ਆ, ਉਹਨਾਂ ਨੂੰ ਡਿਸਟਰਬ ਕਰਦੇ ਆ।
ਇਹਨੂੰ ਸਾਰੇ ਸਾਰਿਆਂ ਦਾ ਪਤਾ ਇਹਨੂੰ।
ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਹਮਣੇ ਕਬੱਡੀ ਨੂੰ। ਮੈਂ ਅਕਸਰ ਇਹ ਬੇਨਤੀਆਂ ਕਰਦਾ, ਆਪਾਂ ਇਹਦੇ ਵਾਰਸ ਹੈ, ਜੇ ਆਪਾਂ ਹੀ ਨਾ ਸਾਂਭਿਆ ਤੇ ਹੋਰ ਇਹਨੂੰ ਸਾਂਭਣਾ ਕਿਹਨੇ?
ਕੀ ਕਹਿੰਦਾ? ਨਾ ਪੁੱਤ, ਮਾਰੀ ਤਾਂ ਨਹੀਂ ਆ। ਉਹ ਨਾ
ਜੇ ਆਪਾਂ ਹੀ ਇਹਦੇ ਵਿੱਚ ਡਿਸਪਲਿਨ ਦਿੱਤਾ, ਹੋਰ ਡਿਸਪਲਿਨ ਦੇਣਾ ਕਿਹਨੇ ਹੈ? ਆਓ ਸਾਹਮਣੇ ਇਸ ਵੇਲੇ ਨੌਜਵਾਨ ਨੂੰ ਸੁੱਖਾ ਪਾਉਂਦਾ ਹੋਇਆ ਰੇਡ ਔਰ ਦੂਜੇ ਪਾਸੇ ਕਰਦਾ ਕੋਸ਼ਿਸ਼ ਕੀਪਾ ਬਾਕਸਰ ਦੇ ਤੌਰ ਤੇ ਆਇਆ ਹੈ ਤੇ ਨਾਲ ਮਾਲਵੇ ਦੀ।
ਵੱਡੀ ਪੈ ਰਹੀ ਇੱਧਰ
ਆਓ ਜੀ, ਥੋੜਾ ਸਰਦਾਰ ਜੀ ਸੈਂਟਰ ਜੀ, ਸੈਂਟਰ ਚ ਆਇਓ ਜੀ, ਲਾਈਨ ਦੇ ਵਿੱਚ ਖੜੇ ਹੋਇਓ, ਬਾਕੀ ਥੋੜਾ ਥੋੜਾ ਪਿੱਛੇ ਹੋ ਜੀ। ਸਾਰੇ ਸਤਿਕਾਰਯੋਗ ਨੇ। ਆ ਵਧੀਆ ਤਰੀਕੇ ਦੇ ਨਾਲ ਅੱਜ ਕਬੱਡੀ ਦੀ ਗਰਾਊਂਡ ਵਿੱਚ ਹਾਕੀ ਦੇ ਪਲੇਅਰਾਂ ਦਾ ਮਾਣ ਸਨਮਾਨ ਕੀਤਾ ਜਾਣਾ ਹੈ। ਇਹ ਪਹਿਲੀ ਵਾਰ ਹੋ ਰਿਹਾ ਮੇਰੇ ਵੀਰੋ ਕਿ ਉਹ ਓਲੰਪੀਅਨ ਵਿੱਚ ਖੇਡੇ, ਉਹਨਾਂ ਦੇ ਮਾਪਿਆਂ ਦਾ ਸਨਮਾਨ ਕੀਤਾ ਗਿਆ ਬਾਬੇ ਬਕਾਲੇ ਦੇ ਕੱਪ ਵਿੱਚ।
ਮੈਂ ਬੇਨਤੀ ਕਰੂੰਗਾ, ਸਤਿਕਾਰਯੋਗ ਸਾਰੇ ਸਾਡੇ ਵੱਡੇ ਹੈ,
ਜਨਾਬ ਸਾਹਿਬ ਅੱਗੇ ਆਇਓ, ਇਹ ਸਨਮਾਨ ਤੁਸੀਂ ਕਰਾਇਓ ਜੀ, ਆਓ।
ਆ ਗਿਆ ਜੀ, ਨਹੀਂ ਕੋਈ ਗੱਲ ਨਹੀਂ। ਸੋ ਮੈਂ ਚਾਹੁੰਦਾ ਵੀ ਇਹ ਨਿਰੋਲ ਹੀ ਦਿਸਣ, ਸਾਡੇ ਸਤਿਕਾਰਯੋਗ ਮਹਾਰਥੀਆਂ ਦੇ ਸਤਿਕਾਰਯੋਗ ਮਾਪੇ ਹੀ ਦਿਸਣ। ਸੋ ਮੈਂ ਬੇਨਤੀ ਕਰੂੰਗਾ ਸੋ ਸਾਰੇ ਆਪਾਂ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਈਏ।
ਆ। ਵੇਖ ਲੋ, ਜੇਰਾ ਨਹੀਂ ਹੋਇਆ, ਇੱਥੇ ਹੀ ਖੋਲ ਲਈ ਗੱਡੀ, ਪੈਕਿੰਗ ਖੋਲਤੀ ਪਾਤੇ, ਗਰਾਊਂਡ 'ਚ ਹੀ ਪਾ ਲਿਆ ਖਲਾਰਾ।
ਡੀਐਸਪੀ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਔਰ ਜਿੱਥੇ ਇੱਕ ਗੁਰੂ ਦੇ ਬਾਜ ਦੇ ਨਾਲ ਸਨਮਾਨ, ਔਰ ਉੱਥੇ ਜਰਮਨ ਇੱਕ ਵਾਰੀ ਸਾਰਾ ਦੱਸੋ ਜੀ ਕੌਣ।
ਚੱਲ ਆ ਵੇਖ ਲਓ, ਜੇਰਾ ਜੇਰਾ ਨਹੀਂ ਹੈਗਾ ਵੇਲਾ। ਆ ਜੇਰਾ ਨਹੀਂ ਹੋਣਾ।
ਹਾਂਜੀ ਹਾਂਜੀ,
ਉਹ ਲੈ
ਜਰਮਨਪ੍ਰੀਤ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਜਰਮਨਪ੍ਰੀਤ ਸਿੰਘ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਇਸ ਵੇਲੇ ਖੇਡ ਮੈਦਾਨ ਵਿੱਚ ਕੀਤਾ ਜਾ ਰਿਹਾ ਮੇਰੇ ਵੀਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ।
ਚੱਲ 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 ਚਲਾ।
ਉਸ ਤੋਂ ਬਾਅਦ ਮਨਦੀਪ ਹਾਕੀ ਓਲੰਪੀਅਨ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ।
ਉਹ ਕਰਨੀ ਤੂੰ ਵੀ ਕੁਸ਼ਤੀ ਕਰਨੀ ਹੂੰ, ਕਰਨੀ ਕੁਸ਼ਤੀ ਉਹ ਉਹਨਾਂ ਨਾਲ। ਉਹ ਵੇਲਾ ਬੱਚੇ ਲੱਗੇ ਆ, ਉਹ ਵੇ
ਮਨਦੀਪ ਸਾਡਾ ਵੀਰ ਹਾਕੀ ਓਲੰਪੀਅਨ ਔਰ ਉਹਨਾਂ ਦੇ ਫਾਦਰ ਸਾਹਿਬ ਨੂੰ ਇਹ ਸਨਮਾਨ ਕੈਂਠੇ ਦੇ ਨਾਲ ਔਰ ਇਹ ਸ਼ਾਨਦਾਰ ਬਾਜ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ।
ਕਰਨੀ ਕੁਸ਼ਤੀ ਉਹਨਾਂ, ਉਹ ਛੋਟੇ ਬੱਚੇ ਹੀ ਕਰਨੀ ਆ, ਕਰਨੀ ਕੁਸ਼ਤੀ।
ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਹਾਰਦਿਕ ਦੇ ਫਾਦਰ ਸਾਹਿਬ ਦਾ ਇਹ ਸਨਮਾਨ ਕੀਤਾ ਜਾਣਾ ਹੈ, ਐਸਪੀ ਸਾਹਿਬ ਦਾ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ।
ਦੱਸੋ ਨਾ। ਨਹੀਂ ਹੈ
ਬਹੁਤ ਵੱਡੇ ਮਾਣ ਵਾਲੀ ਗੱਲ ਆ, ਇਹ ਮਾਣ ਵਾਲੀ ਗੱਲ ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਪੰਜਾਬ ਵਿੱਚ।
ਆਪਣੇ ਘਰੇ ਚੋਲੇ ਚੋਲੇ ਘਰੇ ਜਾ ਕੇ ਆਂਦਾ ਕਰੂੰਗਾ ਕੁਸ਼ਤੀ। ਹੈ ਉਹ ਤੇਰਾ ਭਲਾ ਜੇ, ਮੈਨੂੰ ਮੈਨੂੰ ਢਾਈ ਆ ਬਸ, ਉਧਰ ਢਾ ਉਧਰ, ਮੈਨੂੰ ਢਾਈ ਆ।
ਜੇ ਪੰਜਾਬ ਸੋਨੇ ਦੀ ਔਰ ਉਹਨਾਂ ਦੇ ਵਿੱਚ ਯੋਗਦਾਨ ਇਹਨਾਂ ਪਰਿਵਾਰਾਂ ਦਾ ਵੀ ਬਹੁਤ ਵੱਡਾ ਮੇਰੇ ਵੀਰੋ, ਇਹਨਾਂ ਮਾਵਾਂ ਦਾ ਯੋਗਦਾਨ ਹੈ, ਇਹਨਾਂ ਪਿਤਾ ਜੀਆਂ ਦਾ ਬਹੁਤ ਵੱਡਾ ਯੋਗਦਾਨ ਆ।
ਜਾਣਾ ਹੀ ਜਾਣਾ ਹੀ। ਆ ਲਓ, ਜਾਣਾ ਏ? ਨਹੀਂ ਜਾਣਾ, ਨਾ ਨਾ, ਨਹੀਂ ਨਹੀਂ
ਜੇ ਅੱਜ ਪੰਜਾਬ ਦਾ ਨਾਂ ਖੇਡਾਂ ਦੇ ਵਿੱਚ ਆ, ਜੇ ਅੱਜ ਪੰਜਾਬ ਦਾ ਨਾਂ ਹਾਕੀ ਦੇ ਵਿੱਚ ਆ, ਤਾਂ ਇਹਨਾਂ ਪਰਿਵਾਰਾਂ ਦੀ ਦੇਣ ਆ।
ਨਾ ਪੁੱਤ ਨਾ, ਓਏ ਨਾ। ਵੱਡੇ ਆ ਉਹ, ਵੱਡੇ ਆ ਪੁੱਤ, ਵੱਡੇ ਆ ਉਹ, ਵੱਡੇ ਆ।
ਬਹੁਤ ਬਹੁਤ ਸਤਿਕਾਰ ਕਰਦੇ ਹਾਂ ਅਸੀਂ। ਉਸ ਤੋਂ ਬਾਅਦ ਗੁਰਜੰਟ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ।
ਦੇ ਫਾਦਰ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ, ਬਹੁਤ ਵੱਡਾ ਸਤਿਕਾਰ ਆ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਔਰ ਇਹ ਮੇਰੇ ਵੀਰੋ ਇਸੇ ਤਰ੍ਹਾਂ ਇਹ ਹਾਕੀ ਦੀ ਸੇਵਾ ਕਰਨਾ। ਔਰ ਉਸ ਤੋਂ ਬਾਅਦ ਆ ਜਿਹੜਾ ਸਨਮਾਨ ਦਿਲਪ੍ਰੀਤ ਦੇ ਫਾਦਰ ਸਾਹਿਬ ਦਾ ਮੇਰੇ ਵੀਰੋ, ਜਦ ਦਿਲਪ੍ਰੀਤ ਜੂੜੇ ਤੇ ਬੰਨ੍ਹ ਕੇ ਚਿੱਟਾ ਰੁਮਾਲ ਖੇਡਦਾ ਹੈ ਤੇ ਮੇਰੇ ਵੀਰੋ ਸੋਹਣਾ ਲੱਗਦਾ ਹੈ।
ਓਏ ਟੁੱਟ ਜਾਣੀ ਆ, ਟੁੱਟ ਜੂਗੀ,
ਔਰ ਨਾਲ ਸਾਡੇ ਮਾਤਾ ਜੀ ਵੀ ਅਚੇਚੇ ਤੌਰ ਤੇ ਪੁੱਜੇ ਹੋਏ ਹੈ।
ਟੁੱਟ ਜਾਣੀ ਆ।
ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ, ਇਹ ਬਹੁਤ ਵੱਡੇ ਸਤਿਕਾਰ ਵਾਲੀ ਗੱਲ ਆ। ਬੋਲੇ ਸੋ ਨਿਹਾਲ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ।
ਫੇਰ ਗਿੱਲ ਦਾ ਤੇ ਭੁੱਲਰ ਬਰਾਦਰ ਹੋਣਾਂ ਦਾ ਧੰਨਵਾਦ ਜਿਨ੍ਹਾਂ ਨੇ ਸੋਚ ਸੋਚੀ ਮੇਰੇ ਵੀਰਿਓ।
ਇਹ ਵਿਸਕੀ ਵਿਸਕੀ ਟੱਕਰ ਤੇ ਚੱਕਰ, ਕਦੀ ਸੱਜੇ ਕਦੀ ਖੱਬੇ।
ਇੱਕ ਵਾਰੀ
ਹੁਣ ਦੇਖਣਾ ਗੱਲ ਕੀ ਬਣਦੀ ਹੈ। ਤੀਹ ਸੈਕਿੰਡ ਦੀ ਕਬੱਡੀ ਹੈ ਔਰ ਚੋਟੀ ਦਾ ਨੰਬਰ ਜੋੜ ਦਿੱਤਾ ਹੈ।
ਲੈ ਵੀ ਭੁੱਲਰ ਭਰਾਵਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ, ਜਿਨ੍ਹਾਂ ਨੇ ਇੱਕ ਵਧੀਆ ਸੋਚ ਮੇਰੇ ਵੀਰੋ ਆਪਣੇ ਮਨ ਦੇ ਵਿੱਚ ਦੱਸਿਆ ਵੀ ਅੱਜ ਆ। ਹਾਂਜੀ,
ਹੈਲੋ ਵੀਰ ਰੁਪਿੰਦਰ ਜਲਾਲ ਉਹ ਇੱਥੇ ਆ ਜਾਵੇ ਤੇ ਨਾਲ ਹੈਪੀ ਸਿੱਧੂ ਜੀ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦਾ ਆਪਰੇਟਰ ਇੱਥੇ ਆ ਜਾਵੇ। ਇੱਧਰ ਜਿਹੜਾ ਜੇ ਮਾਣ ਸਨਮਾਨ ਹੋ ਰਿਹਾ ਨਾ, ਇਹ ਕਹਿੰਦੇ ਸਾਡੇ ਐਮਸੀ ਸਾਹਿਬ ਕੁਲਵੰਤ ਸਿੰਘ ਜੀ ਰੰਧਾਵਾ, ਨਾਲ ਮੇਰੇ ਵੀਰੋ ਜੀਟੀਬੀ ਹਾਕੀ ਕਲੱਬ ਦੇ ਪ੍ਰਧਾਨ ਬਹੁਤ ਸਤਿਕਾਰਯੋਗ ਜਿਨ੍ਹਾਂ ਨੂੰ ਪਿਆਰ ਨਾਲ ਡਾਕਟਰ ਆਖਦੇ ਐ, ਉਹ ਹੈ ਅਮਰਜੀਤ ਸਿੰਘ ਜੀ ਡਾਕਟਰ, ਉਹ ਮਾਣ ਸਨਮਾਨ। ਭਾਜੀ ਇਹ ਅਰਸ਼ ਦਾ ਹੋ ਰਿਹਾ ਜਾਂ ਕੁਲਵੰਤ ਸਿੰਘ ਦਾ ਹੋ ਰਿਹਾ? ਅੱਛਾ, Arsh Chohla Sahib ਦੇ ਹੱਥੋਂ ਕੁਲਵੰਤ ਸਿੰਘ ਐਮਸੀ ਜੀ ਦਾ ਮਾਣ ਸਨਮਾਨ ਹੋਇਆ। Thank you, ਧੰਨਵਾਦ।
ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ। ਹਰਦਵਿੰਦਰਜੀਤ ਸਿੰਘ ਦੁੱਲਾ ਸੁਰਖਪੁਰੀਆ ਮੇਰੇ ਵੀਰੋ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ ਹੈ। ਉਸ ਵੀਰ ਦਾ ਵੀ ਧੰਨਵਾਦ ਹੈ ਇੱਥੇ ਪਹੁੰਚਣ ਤੇ, ਜੀ ਆਇਆਂ ਆਖਦੇ ਆ। ਲਓ ਅਗਲੀ ਕਬੱਡੀ।
ਵੱਡੇ ਪੱਧਰ ਤੇ ਧੰਨਵਾਦ ਕਰਦੇ ਆ ਜਿਹਨੇ ਸਤਿਕਾਰਯੋਗ ਵੀਰ ਪੁੱਜੇ ਆ, ਸੰਗਤ ਪੁੱਜੀ ਹੈ, ਵੱਡੇ ਪੱਧਰ ਤੇ ਸਤਿਕਾਰ।
ਸਾਡੇ
ਇਧਰ ਕਬੱਡੀ ਪੈ ਰਹੀ ਹੈ, ਵਿਸਕੀ ਦੇ ਨਾਲ ਟੱਕਰ। ਹੁਣ ਦੇਖਣਾ ਗੱਲ ਮੁਸ਼ਕਲ ਹੈ ਦੀ ਦੇ ਦਰਮਿਆਨ।
ਹੈਲੋ ਫਾਈਨਲ ਭਾਜੀ, ਤੁਸੀਂ ਨਾ ਸਨਮਾਨ ਹੱਥਾਂ 'ਚ ਇਦਾਂ ਫੜਾਈ ਜਾਓ, ਮੇਰੇ ਕੋਲ ਕੱਲੇ ਕੱਲੇ ਨਾਂ ਨਹੀਂ ਬੋਲੇ ਜਾਣੇ। ਉਧਰ ਲਾਈਵ ਦੇ ਵਿੱਚ ਬਾਈ ਮੈਨੂੰ ਕਮੈਂਟ ਕਰਦੇ ਹੋਣੇ ਆ ਕਿ ਕਮੈਂਟਰ ਉਹ ਦੂਜਾ ਬਹੁਤ ਵਾਂਝ ਮਾਰ ਲਿਆ। ਉਹਨਾਂ ਦਾ ਵੀ ਜੀ ਕਰਦਾ ਸੀ ਮੈਚ ਬੋਲੀਏ ਤੇ ਮੇਰਾ ਵੀ ਜੀ ਨਹੀਂ ਕਰਦਾ ਜਦ ਤੁਹਾਨੂੰ ਟੋਕਾਂ, ਪਰ ਜ਼ਿੰਮੇਵਾਰੀਆਂ ਵੱਡੀਆਂ।
ਕਬੱਡੀ ਪੈ ਗਈ ਹੈ, ਹੁਣ ਦੇਖਣਾ ਕੌਣ ਬੱਲੇ ਬੱਲੇ ਕਰਵਾਉਂਦਾ ਹੈ। ਥਾਣਿਆ ਹੈ ਰਾਤਾ ਡੱਕਣਾ ਤੈਨੂੰ ਡੱਕ।